ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਰ ਬੁੱਧ, ਟਾਈਮ ਅੱਠ ਵਜਣਾ ਹੈ ਜੀ। ਪਾਣੀ ਦੀ ਵਾਰੀ ਹੈ, ਪਾਣੀ ਵੱਢਿਆ ਗਿਆ। ਹੋਰ ਰਾਜ ਬਰਾੜ ਕੀ ਹਾਲ ਹੈ? ਸਤਿ ਸ੍ਰੀ ਅਕਾਲ, ਹੈਲੋ। ਪਾਣੀ ਵੱਢ ਲਿਆ ਤੇ ਕਰਤਾ ਚਾਲੂ, ਨਰਮਾ ਲਾਉਣ ਲੱਗਿਆ। ਆਹ ਬਾਈ ਆਪਣਾ ਵੱਡਾ ਕਾਲਾ, ਕਿਵੇਂ ਕਾਲਿਆ, ਠੀਕ ਹੈ?
ਠੀਕ ਆ, ਓਕੇ।
ਚਾਹ ਪੀਣੀ ਹੈ ਕਿ ਜਾਵਣ ਖਾਣੇ ਆ? ਹੈਂ, ਦੋਨੇ ਚੀਜ਼ਾਂ ਤੇਰੇ ਵਾਸਤੇ ਹਾਜ਼ਰ ਕੀਤੀਆਂ, ਠੀਕ ਹੈ। ਆਹ ਜਾਵਨ ਲਿਆਂਦੇ ਆ, ਠੰਡੇ ਪਾਣੀ ਚ ਪਾ ਰੱਖੇ, ਤੇ ਆਹ ਚਾਹ ਦੀ ਬੋਤਲ ਪਈ।
ਇਹ ਸਾਰੀਆਂ ਗਲੀਆਂ ਤਾਂ ਪਈਆਂ। ਹੂੰ।
ਠੰਡੇ ਜਾਵਨ ਲਿਆਂਦੇ ਤੇਰੇ ਵਾਸਤੇ। ਹੈਲੋ ਹਰਮੀਤ ਖੋਸਾ, ਤੁਹਾਡੇ ਪਿੰਡ ਆ। ਸਤਿ ਸ੍ਰੀ ਅਕਾਲ ਬਾਈ ਹਰਮੀਤ। ਕਿਆ ਸਤਿ ਸ੍ਰੀ ਅਕਾਲ, ਕਿਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੈ?
ਠੀਕ ਹੈ।
ਚਾਹ ਪੀਣੀ ਹੈ ਕਿ ਜਾਵਣ?
ਚਾਏ।
ਚੱਲ ਪੀ ਲੈ ਚਾਹ। ਪਾਣੀ ਬਹੁਤ ਹੈ?
ਬਹੁਤ ਹੈ ਅੱਜ ਤਾਂ।
ਹੈਂ?
ਅੱਜ ਤਾਂ ਮੋਘੇ ਬੰਦ ਆ ਸਾਰਿਆਂ ਦੇ ਕਈਆਂ ਦੇ।
ਕੀ ਪਤਾ।
ਹੋਰ ਟਿੱਲਾਂ ਵਾਲੇ ਸਾਰੇ ਕਚਰਾ ਲੱਗ ਲੱਗ ਕੇ ਭਰਿਆ ਪਿਆ।
ਕਹਿੰਦੇ ਟੇਲਾਂ ਦੇ ਉੱਤੇ ਆਉਂਦੀ ਪਈ ਜਾਂਦਾ। ਓਏ ਆ ਜਾ ਪੰਜਾਬੀਆ, ਚਾਹ ਪੀ ਲੋ।
ਝਾਪੇ ਤਾਂ ਲੱਗੇ ਪਏ ਸੀ ਪਰਸੋਂ ਅਸੀਂ।
ਚਾਹ ਚਾਹ।
ਪਰਸੋਂ ਲੱਕੜਾਂ ਲਿਆਏ ਆ।
ਹਾਂ।
ਭਾਵੇਂ ਤੂੰ ਨਹਿਰ ਤਾਂ ਭਰੀ ਪਈ ਐ, ਝਾਪੇ ਡਿੱਗ ਡਿੱਗ ਕੇ।
ਅੱਛਾ, ਹੋਰ ਰਾਜ ਕੀ ਹਾਲ ਹੈ? ਹਰਮੀਤ ਕੀ ਹਾਲ ਹੈ? ਹਾਂਜੀ, ਤੁਹਾਨੂੰ ਦਿਖਾਉਂਦੇ ਆ, ਪਾਣੀ ਹੁਣ ਚਾਲੂ ਹੋ ਗਿਆ। ਆਪਾਂ ਨਰਮਾ ਲਾਈ ਜਾਂਦੇ ਆ ਜੀ। ਕਿਵੇਂ ਕਰੀਏ, ਵਿਹਲੇ ਵਾਹਨ ਨੂੰ ਛੱਡੀਏ ਕਿ ਨਰਮਾ ਲਾਈਏ ਜੀ ਇਹ ਤੋਂ ਬਾਅਦ, ਕਿ ਨਰਮੇ 'ਚ ਹੀ ਪਾ ਦਈਏ ਸਾਰਾ? ਦੱਸਿਓ ਕਮੈਂਟ 'ਚ। ਮੀਂਹ ਨੇ ਬੱਲੇ ਬੱਲੇ ਕਰਾਤੀ, ਵਾਹਿਗੁਰੂ ਦਾ ਸ਼ੁਕਰ ਹੈ, ਰੰਗ ਭਾਗ ਲਾਤੇ। ਵਾਹਨਾਂ 'ਚ ਹਰਿਆਲੀ ਦਿਖਣ ਲੱਗ ਗਈ ਤੁਹਾਨੂੰ। ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ ਤੇ ਉੱਥੇ ਉਦੋਂ ਸਾਰਾ ਸੁੱਕਿਆ ਨਜ਼ਰ ਆਉਂਦਾ ਸੀਗਾ, ਕੋਈ ਹਰਿਆਲੀ ਨਹੀਂ ਸੀ। ਹੁਣ ਦੂਰ ਦੂਰ ਤਾਈਂ ਦੇਖੋ ਜੀ, ਪੂਰੀ ਹਰਿਆਲੀ। ਮੌਸਮ ਮੈਨੂੰ ਲੱਗਦਾ ਸਾਫ਼ ਹੁੰਦਾ ਨਜ਼ਰ ਆਉਂਦਾ ਮੈਨੂੰ। ਇੰਨੇ ਬੱਦਲਬਾਈ ਹੈ ਨਹੀਂ, ਅੱਗੇ ਕਾਲੇ ਹੁੰਦੇ ਸੀ, ਅੱਜ ਚਿੱਟੇ ਹੋ ਗਏ। ਆਸਮਾਨ ਨੀਲਾ, ਪਾਣੀ ਦੀ ਵੀ ਸਪੀਡ ਪੂਰੀ।
ਤੇ ਇਹ ਜ਼ਰੂਰ ਦੱਸਿਓ ਜੀ ਕਿਵੇਂ ਕਰੀਏ, ਨਰਮਾ ਲਾਈਏ ਆ ਇਹ ਤੋਂ ਬਾਅਦ ਲਾ ਕੇ ਕਿ ਨਰਮੇ 'ਚ ਹੀ ਪਾਈਏ ਬਾਅਦ 'ਚ, ਕੀ ਕਿ ਨਰਮੇ 'ਚ ਹੀ ਪਾਈਏ ਕਿ ਵਿਹਲੇ ਵਾਹਣ ਨੂੰ ਛੱਡੀਏ, ਕਿ ਉਧਰੋਂ ਛੋਟੀ ਛੋਟੀ ਮੂੰਗੀ ਉਸ ਨੂੰ ਛੱਡੀਏ, ਜ਼ਰੂਰ ਦੱਸਿਓ ਜੀ। ਪਾਣੀ ਦਾ ਅੱਜ ਬਹੁਤ ਵਧੀਆ ਹੈ, ਮੋਗੇ ਮਾਗੇ ਬੰਦ ਹੈ ਪਿੱਛੇ, ਬੱਲੇ ਬੱਲੇ ਭਾਈ। ਹਰਸ਼ ਬਰਾੜ ਹੈਲੋ, ਸਤਿ ਸ੍ਰੀ ਅਕਾਲ ਬਾਈ। ਵਾਹ ਪਰਮਾਤਮਾ, ਹੁਣ ਤਾਂ ਤਾਜ਼ਾ ਵੱਜਿਆ ਪਿਆ, ਗਰਮੀ ਮੌਸਮ ਤਾਂ ਠੀਕ ਹੈ, ਐਂ ਤਾਂ ਕੰਮ ਕਰਦਿਆਂ ਨੂੰ ਗਰਮੀ ਆਉਣੀ ਹੈ, ਭੜਾਸ ਨਿਕਲਣੀ ਹੈ ਫਿਰ ਵਾਹਣ ਦੀ। ਮੀਂਹ ਬਹੁਤ ਚਿਰ ਤੋਂ ਪਏ ਆ ਲਗਭਗ। ਸੰਦੀਪ ਬਰਾੜ ਆਹ ਤੁਹਾਨੂੰ ਪੰਜਾਬੀ ਦੱਸਦਾ ਕਿਵੇਂ ਅੰਕਲ ਜੀ ਆਪਣੇ ਮਾਝੀ ਵਾਲੇ ਪਿੰਡ ਤੋਂ ਆ ਬਾਈ, ਵੱਡਾ ਮਾਝੀ ਵਾਲੇ ਪਿੰਡ ਤੋਂ ਕਾਲਾ ਸਿੰਘ।
ਕੱਲ ਪਰਸੋਂ ਮੈਂ ਲੱਕੜ ਲਿਆ ਸੀਗਾ।
ਤੇ ਕਿਵੇਂ ਲਿਆਂਦਾ ਪੰਜਾਬੀ ਜੀ ਪਾਣੀ? ਪਾਣੀ ਕਿੰਨਾ ਕੁ ਔਖਾ ਲਿਆਂਦਾ ਤੁਸੀਂ?
ਪਾਣੀ ਬਹੁਤ ਔਖਾ ਲਿਆਂਦਾ ਕੱਢ ਕੇ।
ਕਿੰਨੇ ਵਜੇ ਕ ਲਿਆਂਦਾ?
ਪਾਣੀ ਆ ਗਿਆ ਨਾ ਨੌ ਕੋਲ।
ਕੌਣ ਕੌਣ ਗਏ ਕੱਢਣ?
ਮੈਂ ਤਾਂ ਲਾਡੀ, ਉਹ ਤਾਰੇ ਵਾਲਾ ਮੁੰਡਾ ਲਾਡੀ,
ਹੈਂ
ਲਾਡੀ
ਲਾਡੀ।
ਉਹ ਤਾਂ ਕੋਈ ਬੰਦਾ ਹੀ ਨਹੀਂ।
ਅੱਛਾ,
ਉਹ ਵੱਟ ਤੋੜਨੀ।
ਮੌਸਮ ਤਾਂ ਵਧੀਆ ਬਣ ਗਿਆ ਨਾ,
ਹਾਂ, ਮੌਸਮ ਤਾਂ ਹੁਣ ਹਾਂ ਵਧੀਆ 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 ਹੋ ਗਿਆ।
ਮੀਂਹ ਵਧੀਆ ਰੰਗ ਲੱਗ ਗਏ ਹੈਂ।
ਹਾਂ, ਬਹੁਤ ਵਧੀਆ ਬਣ ਗਿਆ, ਰੰਗ ਰੰਗ ਲੱਗ ਗਏ ਤੁਹਾਨੂੰ ਸਰਦਾਰਾਂ ਨੂੰ ਵੀ ਰੰਗ ਲਾ, ਸਾਡੇ ਸਰਦਾਰਾਂ ਨੂੰ ਵੀ ਰੰਗ ਲੱਗ ਗਏ, ਸਾਨੂੰ ਵੀ ਨਾਲ ਹੀ ਆ ਦੋ ਸੁੱਖ ਸੁੱਖ ਦੀਆਂ ਲਵਾਈ ਉਹ ਵੀ ਬਣਾਈ ਹੈ ਨਾ,
ਅੱਛਾ, ਖੁਸ਼ ਹੈ? ਅੱਛਾ, ਹੂੰ ਦੋਨਾਂ ਨੂੰ ਹੈ ਨੂੰ ਛੱਡ ਦਿਆਂਗਾ। ਹੂੰ ਹੋਰ
ਮੇਰੀ ਵੀ ਬਣਾ ਲਈ ਹੈ।
ਹਾਂ ਤੇਰੀ ਬਣਾ ਲਈ, ਠੀਕ ਹੈ।
ਠੀਕ ਹੈ, ਵਧੀਆ, ਠੀਕ ਹੈ, ਵਧੀਆ ਵਧੀਆ।
ਹਾਂ ਅੰਕਲ ਜੀ ਆਪਣੇ, ਹਾਂ ਖੁਸ਼ ਹੈ ਪੂਰੇ, ਕਹਿੰਦੇ ਰੱਬ ਨੇ ਰੰਗ ਲਾਤੇ ਮੀਂਹ ਪਾ ਕੇ ਇੰਦਰ ਦੇਵਤੇ ਨੇ।
ਅੱਗੇ ਵੀ ਤੇਰੀ ਬਣਾਈ ਹੈ ਹਨਾ। ਨਹੀਂ ਵਧੀਆ ਭਾਈ, ਹਾਂ ਨਹੀਂ ਨਹੀਂ ਬਹੁਤ ਵਧੀਆ, ਬਹੁਤ ਵਧੀਆ।
ਗਰਮੀ ਬਹੁਤ ਸੀ ਹਨਾ,
ਹੋਰ ਗਰਮੀ ਵੀ ਫਸਲਾਂ ਬਣ ਗਈਆਂ, ਨਹੀਂ ਤਾਂ ਕੋਈ ਹਾਲ ਸੀ ਬਣ ਵੇ।
ਵੇਖ ਐ ਫਸਲਾਂ ਤੇ ਹਰਿਆਲੀ।
ਹਾਂ, ਵਾਣ ਵਿਹਲੇ ਪਏ ਸੀ ਬਾਈ।
ਚਾਰ ਦਿਨਾਂ ਚ ਕਚਰਾ ਹੀ ਕਚਰਾ ਹੋ ਗਿਆ।
ਸਹੀ ਗੱਲ,
ਹੂੰ ਕੋਈ ਗਰੀਬ ਗੁਰਬੇ ਦਾ ਕੰਮ ਨਹੀਂ ਚੱਲੂਗਾ।
ਕਚਰਾ ਤਾਂ ਪੱਟਿਆ ਪੁੱਟਿਆ ਜਾਊਗਾ, ਕਚਰੇ ਦਾ ਹੱਲ ਤਾਂ ਕਰ ਦਿਆਂਗੇ।
ਹਾਂ ਵੀ
ਹੂੰ
ਕਚਰੇ ਦਾ ਤਾਂ ਹੋ ਜੂਗਾ, ਕੋਈ ਗਰੀਬ ਗੁਰਬੇ ਦਾ ਕੰਮ ਧੰਦਾ ਚੱਲੂਗਾ। ਹਾਂ, ਸਾਡਾ ਵੀ ਬਿਹਾਰ ਨੂੰ ਚੱਲਣਾ ਪੈਣਾ। ਹਾਂ ਵੀ ਸਾਡਾ ਵੀ ਬਿਹਾਰ ਨੂੰ ਲਿਆ ਸਵੇਰ ਦੀ ਚਾਲੂ ਕਰਦੇ ਹਾਂ।
ਕਿਵੇਂ
ਨੌ ਤਾਂ ਚਾਲੂ ਕਰਤਾ ਮੈਂ ਲਾਉਣਾ। ਥੋੜਾ ਬਣਾਇਆ ਸੀ ਨਵਾਂ ਵਾਲਾ, ਪਾਣੀ ਆ ਗਿਆ ਪਹਿਲਾਂ।
ਚਾਹ ਪੀ ਲਾ ਅੰਕਲ?
ਤੂੰ ਖਾਲੇ ਤੇ ਸੀ ਅੱਜ?
ਹਾਂ, ਮੈਂ ਤਾਂ ਉਹਦਾ ਖੁਦ
ਅੱਜ ਖਾਲੇ ਤੇ ਸੀਗਾ?
ਅੰਕਲ ਚਾਹ ਪਾਵਾਂ?
ਹਾਂਜੀ, ਵੇਖ ਲੈ।
ਚਾਹ ਪੀ ਆ ਲੈ।
ਭਜਨੀ ਦੇ ਖਾਲਾ ਪੜਦੇ ਸੀ, ਉਹ ਉਹਨਾਂ ਦੇ ਸੀ ਭਜਨ ਕੇ।
ਆਹੋ, ਕਾਲਾ ਟੱਪਿਆ ਸੀ, ਮੈਂ ਉਹਦਾ ਮੋਗੇ ਤੇ ਬੈਠਾ ਸੀਗਾ।
ਕੇ ਜਾਵਨ ਖਾਣੇ ਆ?
ਨਹੀਂ ਨਹੀਂ, ਜੰਮ ਤੇ ਫਿਰ ਮੈਂ ਉਹ ਹਾਂ ਵੀ ਉਹ ਉਹਨਾਂ ਦੇ ਮੈਂ ਉਹਦਾ ਆਪਾਂ ਉਧਰ।
ਆ ਤੋ ਬਾਟੀ ਸਾਫ ਕਰ, ਆ ਲੈ ਚਾਹ ਪੀ।
ਇਹਦੇ ਆ ਖਾ ਲਈਦੇ ਆ ਰੱਖ ਕੇ।
ਅੱਜ ਤਿੰਨ ਕਿੱਲੇ ਪੜਤੇ ਅਸੀਂ।
ਗੁਰਵੀਰ ਬਰਾੜ ਭਾਈ ਸਤਿ ਸ੍ਰੀ ਅਕਾਲ।
ਹਾਂ ਵੇ
ਅੱਛਾ,
ਬਲਕਰਨ ਸਤਿ ਸ੍ਰੀ ਅਕਾਲ।
ਥੋੜੀ।
ਗੁਰਤੇਜ ਸੰਧੂ ਸਤਿ ਸ੍ਰੀ ਅਕਾਲ।
ਹੂੰ।
ਹੈਲੋ,
ਲੱਗੀ ਨਾ ਉਹਨਾਂ ਕਰੇ
ਚਾਹ ਪੀਣੀ ਆ ਬਾਈ ਜੀ ਜਿਹਨੇ, ਹੈਲੋ ਕਰੋ।
ਹਲੋ, ਚਾਹ ਪੀਣੀ ਹੈ ਜੀ? ਬਸ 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 ਬਸ।
ਕੀ ਅੰਕਲ?
ਰੰਗ ਨੇ ਇੰਨਾ ਪਤਲਾ ਕੁੱਟਦਾ ਫਿਰ ਵੀ।
ਬਾਲੇ ਪਤਲੇ ਨਾਲ ਥੋੜੀ
ਹੁਣ ਇੱਕ ਦੀ ਤਾਂ ਕੜਾਕੇ ਕਢਾਊਗਾ ਹੀ ਹੁਣ।
ਹਾਂ, ਕਿਹੜਾ ਤਾਂ ਹੁਣ ਪੜਾਸ ਵੱਜੂ ਹੀ ਹੈ ਧਰਤੀ ਦੀ।
ਹਾਂ, ਹੁਣ ਤਾਂ ਹਾਂ, ਹੁਣ ਤਾਂ ਵੱਜੀ ਵੀ ਇੱਕ ਇੱਕ ਦੀ ਤੇ
ਹਾਂ
ਆਪਾਂ ਕਹਿੰਦੇ ਬਾਹਲਾ ਪਤਲਾ ਪਤਲਾ ਤਾਂ ਉਹ ਹਵਾ ਨਾਲ ਇੰਨੇ ਨਾਲ ਨਹੀਂ ਹੁੰਦਾ।
ਪਤਲੇ ਦਾ ਨਜ਼ਾਰਾ ਹੀ ਬਹੁਤ ਹੈ। ਉਹ ਮਾੜਾ ਜਿਹਾ ਬੈਠ ਮੋਟਰਸਾਈਕਲ ਤੇ ਮੁਰੱਬਾ ਹੀ ਨਹੀਂ ਆਉਂਦਾ, ਸੁੱਕ ਜੂ ਬੰਦਾ। ਫੁੱਟ ਤਾਂ ਪਤਾ ਕਿੰਨੇ ਦਾ ਹੈ?
ਹਾਂਜੀ,
ਤੇ ਸਵਾਈ ਢਾਈ ਦੋ ਸਾਲ ਹੋ
ਨਰਮਾ ਊਂ ਤਾਂ ਰੇਹ ਰੂ ਤੇ ਨਹੀਂ ਪਾਈ ਆਪਾਂ, ਬਿਨਾਂ ਰੇਹ ਤੋਂ ਹੀ ਲਾਈ ਜਾਂਦੇ ਆ। ਪਹਿਲਾਂ ਪਾਤੀ ਸੀ ਦਸ ਪੰਦਰਾਂ ਕਿੱਲੋ
ਗਏ ਤੇ ਘਰ ਦੇ ਫੜ ਕੇ ਲਿਆਉਣਾ।
ਛੇ ਸੌ ਦਾ ਆਹ
ਤੇ ਥੋੜ੍ਹੀ ਜਿਹੀ ਪੈਂਡਾ ਪਾਤੀ ਸੀ ਸਪਰੇਅ, ਥੱਲੇ ਗੰਦ ਬਹੁਤ ਹੁੰਦਾ।
ਗੰਗਾ ਨਗਰ ਚਾਰ ਸੌ ਦਾ ਹੀ ਹੈ। ਮੰਡੀ ਵੀ ਦੇ ਦੇਣਗੇ ਆਪਣੇ।
ਇੱਥੇ ਕਿੰਨੇ ਦਾ ਲਿਆ?
ਦਸ ਸੌ ਫੇਰ ਸਸਤਾ।
ਹਾਂ,
ਹਾਂ ਸੰਦੀਪ, ਇੱਥੇ ਕਿੰਨੇ ਦਾ ਬਣਿਆ?
ਉਹ ਕੱਪੜੇ ਦਾ ਹੀ ਫਰਕ ਹੈ।
ਨਹੀਂ, ਇੱਥੇ ਕਿੰਨੇ ਦਾ ਬਣਿਆ?
ਆਹ ਛੇ ਸੌ ਦਾ ਲਿਆ ਮੈਂ।
ਭੁਪਿੰਦਰ ਕੁਮਾਰ ਹੈਲੋ।
ਮੇਜਰ ਦੇ ਤਾਂ
ਤੇ ਇੱਕ ਦੱਸਿਓ ਜੀ ਕੌਣ ਕੌਣ ਨਰਮਾ ਲਾਈ ਜਾਂਦਾ ਹੈ, ਕੌਣ ਕੌਣ ਵਿਹਲੇ ਵਾਹਨ ਨੂੰ ਛੱਡੀ ਜਾਂਦਾ ਹੈ, ਤੇ ਕਿਹਨੇ ਕਿਹਨੇ ਰੇਹ ਪਾਤੀ ਨਰਮੇ 'ਚ, ਕਿਹਨੇ ਕਿਹਨੇ ਨਹੀਂ ਪਾਈ।
ਤੈਨੂੰ ਫੋਨ ਹੀ ਨਹੀਂ ਲੱਭਿਆ।
ਉਹ ਤਾਂ ਬੰਦਾ
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰੋ ਜੀ ਸਾਰੇ ਭਰਾ।
ਗਾਰੰਟੀ ਰਹਿੰਦੀ ਉਹਦੇ ਨਾਲ
ਉਹ ਚੱਲਦਾ ਹੀ ਆ।
ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰੋ, ਲਾਈਕ ਕਰੋ,
ਆਹ ਮੰਨ ਗਿਆ ਨਾ ਪੰਜਾਬੀ।
ਚੱਲਦਾ ਹੀ ਆ, ਤੈਨੂੰ ਪਤਾ ਨਹੀਂ।
ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਇੱਕ ਕਿਵੇਂ ਲੱਗੀ ਵੀਡੀਓ ਆਪਣੀ। ਦਿਨ ਛਿਪ ਗਿਆ ਜਮਾਂ ਜੀ।
ਆ ਚੰਗਾ ਭੈਣ ਨੂੰ ਬੀਜੀ ਕੇ ਦੋ ਵਾਰੀ ਬਾਅਦ
ਬਗਲੇ ਵੇਖੋ।
ਤੜਕੇ ਮੈਂ ਨਾ ਆਪਣੇ ਮੈਂ ਆ ਸਾਢੇ ਚਾਰ ਵਜੇ,
ਰਾਤ ਨੂੰ ਸਾਢੇ ਗਿਆਰਾਂ ਤੇ ਸੱਤ ਗਏ ਤਾਂ ਰਾਤ ਨੂੰ ਗਿਆਰਾਂ ਰਾਤ ਤੇ ਅੱਧੇ ਘੰਟੇ ਬਾਅਦ
ਹਰਮੀਤ ਬਰਾੜ ਸਤਿ ਸ੍ਰੀ ਅਕਾਲ, ਹੈਲੋ।
ਮੈਂ ਸਾਢੇ ਚਾਰ ਆਇਆ ਉਦੋਂ ਚਲੀ ਜਾਂਦਾ ਸੀ।
ਚੱਕ ਕੇ ਮਿੱਟੀ ਨਹੀਂ
ਕਾਣੇ ਫਰਸ਼ ਲਵਾ ਸਾਡੀਆਂ ਛੱਤਾਂ ਗਈਆਂ।
ਪੰਛੀ ਸੁਣਦੇ ਹੋਣੇ ਤੁਹਾਨੂੰ ਬੋਲਦੇ ਜੀ, ਆਵਾਜ਼ਾਂ ਪੂਰੀਆਂ ਪਿਆਰੀਆਂ।
ਮੈਂ
ਬਗਲੇ ਡੱਡੂ ਚੂਹੇ ਭਾਲਦੇ ਹੋਏ।
ਮੈਂ ਮੇਰੇ ਯਾਦ ਚ ਰਹਿ ਗਿਆ ਪੱਕੀ ਆ।
ਬਈ ਉਹ ਬੀਕਾਨੇਰ ਦੀ ਟੇਲ ਲਾਉਣੀ ਆ
ਕਿੰਨੇ ਦੀ ਆ?
ਬਾਈ ਰੁਪਈਏ
ਹੋਰ ਸੁਣਾਓ ਸਾਰੇ ਕੀ ਹਾਲ ਹੈ ਜੀ?
ਬਹੁਤ ਵਧੀਆ ਟੇਲ ਆ, ਰਿਸ਼ਤੇਦਾਰਾਂ ਨੇ ਲਾਈ ਆ,
ਕੀ ਕੀ ਕਰਨੇ ਆ?
ਤੀਰਥ ਬਰਾੜ ਸਤਿ ਸ੍ਰੀ ਅਕਾਲ, ਹੈਲੋ।
ਸਸਤੀ ਹੈ, ਵਧੀਆ ਟੇਲ ਆ।
ਚਲਦੀ ਨੂੰ ਸ਼ੇਅਰ ਕਰਿਓ ਤੇ ਸਪੋਰਟ ਕਰਿਓ, ਹੈਲੋ ਕਰਕੇ ਛੱਡਿਓ ਸਾਰੇ ਭਰਾ,
ਫਿਰ ਉਹ ਤਾਂ ਫਿਰ ਮਿੱਟੀ ਦਾ
ਲਾਜ਼ਮੀ ਨਾਲ ਜੁੜਿਆ ਕਰੋ।
ਉਹ ਤਾਂ ਪੈ ਗਈ ਮਿੱਟੀ ਦੀ ਨੀ ਕੋਈ ਗੱਲ ਨੀ, ਮਿੱਟੀ ਤਾਂ ਪੈ ਗਈ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਦਾ ਧੰਨਵਾਦ ਲਾਈਵ ਨਾਲ ਜੁੜਨ ਖਾਤਰ। ਵਾਹਿਗੁਰੂ ਨੇ।
ਆ ਭਰਾ
ਜਸਕਰਨ ਬਰਾੜ, ਸਤਿ ਸ੍ਰੀ ਅਕਾਲ, ਹੈਲੋ। ਵਧੀਆ ਦਿਨ ਲੰਘਿਆ ਅੱਜ। ਤੜਕੇ ਪਹਿਲਾਂ ਮੀਂਹ ਪਈ ਗਿਆ। ਅੱਜ ਇੱਕ ਸਾਉਣ ਹੈ ਜੀ, ਸੰਗਰਾਂਦ ਸੀਗੀ, ਸਾਉਣ ਚੜ੍ਹ ਗਿਆ ਅੱਜ।
ਕਮਰਾ ਪਾਇਆ ਨਾ ਚਾਚੀ ਪਾਤਾ।
ਤੇ ਇਹ ਹੁਣ ਤਾਂ ਸਾਫ਼ ਜਿਹਾ ਹੋਇਆ ਪਿਆ, ਝੜੀ ਵੀ ਲਾ ਸਕਦਾ। ਦਿਨੇ ਝੜੀਆ ਮੌਸਮ ਬਣਿਆ ਪਿਆ ਸੀ, ਪਰ ਮੈਨੂੰ ਸਾਫ਼ ਲੱਗਦਾ, ਕੋਈ ਪਤਾ ਨਹੀਂ ਹੁੰਦਾ, ਰੱਬ ਦੇ ਰੰਗ ਹੈ ਜੀ ਸਾਰੇ। ਕੁਦਰਤ
ਇਹ ਗੱਲ ਆਪਣੀ
ਕੁਛ ਵੀ ਕਰ ਸਕਦੀ ਆ, ਉਹਦੇ ਹੱਥ ਵੱਸ ਜੀ, ਉਹ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਜੀ। ਚਲੋ ਜੋ ਕਰੂ ਚੰਗਾ ਹੀ ਕਰੂਗਾ ਜੀ।
ਮੈਂ ਆਪਦੇ ਪੈਸੇ ਨਹੀਂ ਕੀਤਾ।
ਹਾਂਜੀ, ਜਸਪ੍ਰੀਤ ਮਾਨ, ਸਤਿ ਸ੍ਰੀ ਅਕਾਲ,
ਪਾ ਦੇ ਗਾਚੀਆਂ ਆਰਾਮ ਨਾਲ।
ਹੈਲੋ।
ਮੈਂ ਕਰਦਾ ਨਾ ਪਿਛਲੇ ਸਾਲ ਇੱਟਾਂ ਲੈ ਗਿਆ ਛੇ ਹਜ਼ਾਰ ਇਹਨਾਂ ਤੋਂ ਹੀ, ਦੋ ਸਾਲਾਂ ਦਾ ਕਰਤਾ ਨਾ ਮੈਂ ਕੰਮ ਤੇ ਮੇਰਾ ਆਪਦੇ ਪੈਸੇ ਨਾਲ ਮੈਂ ਕਰ ਲਿਆ।
ਹਾਂਜੀ, ਜਿਹੜੇ ਲਾਈਵ ਨਾਲ ਜੁੜਦੇ ਆ ਸਾਰਿਆਂ ਦਾ ਧੰਨਵਾਦ ਜੀ। ਸ਼ੇਅਰ ਕਰਨ ਵਾਸਤੇ ਧੰਨਵਾਦ ਸਾਰਿਆਂ ਦਾ, ਸਪੋਰਟ ਕਰਨ ਵਾਸਤੇ ਧੰਨਵਾਦ, ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਨ ਵਾਸਤੇ, ਲਾਈਕ ਕਰਨ ਵਾਸਤੇ ਸਾਰਿਆਂ ਦਾ ਧੰਨਵਾਦ।
ਕੀ ਹੋ ਗਿਆ ਉਹ
ਗੁਰਬਾਜ ਬਰਾੜ ਬਾਈ, ਸਤਿ ਸ੍ਰੀ ਅਕਾਲ, ਹੈਲੋ।
ਨਹੀਂ
ਸਪੋਰਟ ਕਰਿਓ ਬਾਈ, ਨਾਲ ਹੈਲੋ ਕਰਕੇ ਛੱਡਿਓ।
ਉਹ ਮੈਂ ਤੈਨੂੰ ਕਰਨ ਵਾਲਾ।
ਗੁੱਡ ਗੁੱਡ ਬਾਈ,
ਬਾਹਰ ਨਾ
ਗੁੱਡ ਈਵਨਿੰਗ ਜਸਪ੍ਰੀਤ।
ਖਾਣਾ ਸਹੀ ਹੈ ਸੱਚਾ?
ਨਰਮਾ ਲਾਈ ਜਾਂਦੇ ਆ, ਦੱਸ ਕਿਵੇਂ ਕਰੀਏ, ਇਹ ਤੋਂ ਬਾਅਦ ਕਾਹ ਨੂੰ ਲਾਈਏ।
ਕੂਲਰ ਪਾਇਆ ਸੀ।
ਉਹ ਬੰਦੀ
ਹਾਂਜੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੌ ਇੱਕ ਸਾਉਣ ਦੀ, ਸਾਉਣ ਮਹੀਨੇ ਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਉਣ ਮਹੀਨਾ ਚੜ੍ਹਿਆ, ਅੱਜ ਸੰਗਰਾਂਦ ਸੀ, ਸਾਰਿਆਂ ਦਾ ਖੁਸ਼ੀ ਭਰਿਆ ਮਹੀਨਾ ਲੰਘੇ ਜੀ,
ਕਿਹਨੇ ਕਰਿਆ?
ਅੱਜ ਤੜਕੇ
ਹਰੇਕ ਦਿਨ ਪੂਰਾ ਮਹੀਨਾ ਵਧੀਆ ਲੰਘੇ।
ਤੇ ਦੂਜੀ ਵਾਰੀ ਨੂੰ ਮੈਂ ਨਾ ਸਾਰੇ ਮੈਂ ਸੁਣੀ ਇੱਥੇ ਕਦਾ ਨਾ
ਹੁਣ ਸ਼ੁਭ ਰਾਤਰੀ ਹੋਵੇ ਸਾਰਿਆਂ ਦੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸੌ ਰੁਪਇਆ ਬਾਕੀ ਬਣ ਗਿਆ ਤੇ ਮੇਰੇ ਜਿਹੜੇ ਮੈਂ ਤੈਨੂੰ ਫਿਰ ਕੋਈ ਵੀ ਨਹੀਂ ਦੇਣੇ ਪੈ ਗਏ। ਕਰਾਇਆ ਸਫਾਈ ਕਰਨੀ ਸੀ, ਸਫਾਈ ਨਹੀਂ ਕਰੀ, ਸਫਾਈ ਕਰੀ ਨਹੀਂ ਤੇ ਅੱਛਾ ਨਹੀਂ ਜਾਂਦਾ।